ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਦੋ ਵਹਿੜਾਂ ਨੇ ਬਾਈ, ਦੋਨੇ ਗੱਭਣ ਆ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਬਾਈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਸੁਖਜਿੰਦਰ ਸਿੰਘ ਜੀ। ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ।
ਨੇੜੇ ਆਪਣੇ ਪਿੰਡ ਭਗਤਾ ਭਾਈ ਕਾ ਪੈ ਜਾਂਦਾ ਜੀ।
ਓਕੇ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ 96468 ਜੀ 81175 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂੰਦੀ ਹੈ?
ਇਹ ਜੀ ਅਰਕਰ ਆਪਣੇ ਕੋਲੇ ਤੀਜਾ ਸੂਆ ਸੂੰਦੀ।
ਤੀਜਾ ਸੂਆ। ਕਿੰਨੇ ਕੁ ਦਿਨ ਲਊ ਬਾਈ?
ਇਹ ਹਜੇ ਜੀ ਲੈ ਜੂ, ਮੰਨ ਕੇ ਚੱਲੋ ਹਫ਼ਤੇ ਦੇ ਨੇੜੇ ਲੈ ਜੂ ਬਾਈ ਹਜੇ।
ਓਕੇ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਬਾਈ ਇਹਨੇ ਪਿਛਲੀ ਵਾਰ 24 ਲੀਟਰ ਦਾ ਦੁੱਧ ਪਾਇਆ ਜੀ।
ਠੀਕ ਆ ਬਾਈ। ਠੰਡੀ ਠੁੰਡੀ ਕਿਵੇਂ ਆ?
ਠੰਡੀ ਬਾਈ ਪੂਰੀ ਠੰਡੀ ਸੀਲ ਆ ਜੀ।
ਚਵਾਈ ਚੁਈ?
ਚਵਾਈ ਪੂਰੀ ਵਧੀਆ ਜੀ।
ਠੀਕ ਆ।
ਕੋਈ ਜਮਾ ਹੀ ਨਹੀਂ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ ਜੀ।
ਠੰਡੀ ਸੀਲ ਫੁੱਲ ਹੈ, ਜਿਵੇਂ ਮਰਜ਼ੀ ਬੈਠਾ ਰਹੇ ਹਨਾ ਬਾਈ।
ਕੁਛ ਨਹੀਂ ਜਮਾਂ। ਕੋਈ ਹੈ ਨਹੀਂ ਗਾ ਜੀ ਇਹਨੂੰ ਜਮਾਂ।
ਥਣ ਹੀ ਬੜਾ ਚੰਗਾ ਲੱਗਿਆ ਯਾਰ ਹਨਾ।
ਹਾਂਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੇਵੇ ਦੀ ਸਫਾਈ ਦੇਖੋ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਖੋਲਿਓ ਬਾਈ, ਤੋਰਿਓ। ਫੇਸ ਦੀ ਬਿਊਟੀ ਇੱਕ ਨੰਬਰ, ਕੱਦ ਫੁੱਲ, ਫੁੱਲ ਬਰੀਡ ਕਿ ਨਹੀਂ ਬਾਈ? ਕਿਆ ਬਾਤ ਆ, ਚੰਗੇ ਰਿਕਾਰਡ ਦੀ ਆ ਬਾਈ ਦੇ ਫਾਰਮ ਦੀ। ਆਪਣੇ ਫਾਰਮ ਦੀਆਂ ਹੀ ਆ ਵਹਿੜਾਂ ਬਾਈ ਇਹ?
ਹਾਂਜੀ ਹਾਂਜੀ ਬਾਈ।
ਕਰਦੇ ਆਂ ਆਪਣੇ। ਠੀਕ ਆ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਹੈ ਜੀ 90,000 ਰੁਪਇਆ ਜੀ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਅੱਗੇ ਵੀਰੇ 2 ਨੰਬਰ ਤੇ, ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਣੀ ਹੈ ਜੀ ਆਪਣੀ।
ਇਹ ਕਿੰਨੇ ਦਿਨ ਲਊ ਬਾਈ?
ਇਹ ਜੀ 5-4 ਦਿਨ ਲੈ ਜੂ ਜੀ। 5 ਤੋਂ
ਇਹਦਾ ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਇਹਦਾ ਹੀ ਪਿਛਲੀ ਵਾਰ ਇਹਨੇ 28 ਲੀਟਰ ਦਾ ਦੁੱਧ ਦਿੱਤਾ ਜੀ, 18 ਲੀਟਰ ਦਾ ਦਿੱਤਾ ਜੀ, ਸੌਰੀ ਜੀ।
ਓਕੇ ਬਾਈ, 18 ਲੀਟਰ ਦਾ ਬਾਈ ਰਿਕਾਰਡ ਆ।
ਹਾਂਜੀ ਹਾਂਜੀ, ਇਹ ਤਿੱਲ ਆ ਬਾਈ ਜੀ ਉਹ।
ਇੱਕ ਥਣ ਤੋਂ ਤਿਲ ਆ ਨਾ, ਪਰਲਾ ਥਣ ਤਾਂ ਹੀ ਛੋਟਾ ਦਿਖਾਉਂਦੀ ਆ।
ਹਾਂਜੀ ਬਾਈ ਜੀ। ਹਾਂਜੀ,
ਠੀਕ ਆ ਬਾਈ। ਲੈ ਨੇੜ ਤੋਂ ਲੈ।
ਬਹਿਣੀ ਵਾਲੇ ਦਾ ਦੂਜਾ ਪਾਸਾ ਮੂਹਰਲਾ ਥਣ ਆ ਜੀ।
ਸਹੀ ਆ ਬਾਈ।
ਹਾਂਜੀ
ਤੇ ਬਾਕੀ ਤਿੰਨੇ ਸਹੀ ਚੱਲਦੇ?
ਹਾਂਜੀ ਹਾਂਜੀ, ਬਾਕੀ ਤਿੰਨੇ ਆਪਣੀ ਗਾਰੰਟੀ।
ਠੀਕ ਆ ਬਾਈ। ਖੋਲ ਦੇ ਮਾੜੀ ਜਿਹੀ ਇਹਨੂੰ ਵੀ, ਤੋਰ ਦੇ, ਬੰਨ ਦੇ ਬਾਈ ਰਾਜੂ, ਇੱਥੇ ਬੰਨ ਦੇ।
ਹਾਂਜੀ,
ਇਹਦਾ ਕੀ ਮੁੱਲ ਆ ਫਿਰ ਜਾਇਜ਼ ਜਾਂ ਤਿਲ ਦਾ?
ਇਹਦਾ ਬਾਈ ਜੀ 50,000 ਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਬਾਈ ਜੀ।
ਠੀਕ ਆ ਬਾਈ, 50,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਚੰਗੇ ਰਿਕਾਰਡ ਦੀ ਆ, ਤਿਲ ਦਾ ਹੀ ਰਿਕਾਰਡ ਆ ਹਨਾ ਬਾਈ 18 ਲੀਟਰ।
ਹਾਂਜੀ ਹਾਂਜੀ ਬਾਈ।
ਓਕੇ ਬਾਈ, ਠੀਕ ਆ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।